Chalo Bulawa Aaya Hai ਸਾਡੀ ਫਿਲਮ 26 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਜੀ। ਤੇ ਅੱਜ ਅਸੀਂ ਦੇਵੀ ਤਲਾਬ ਮੰਦਰ, ਮੈਂ, ਪੁੰਨਿਆ, ਸਾਡੀ ਸਾਰੀ ਟੀਮ ਆਸ਼ੀਰਵਾਦ ਲੈਣ ਪਹੁੰਚੇ ਹਾਂ ਜੀ। ਸੋ ਬਹੁਤ ਜ਼ਿਆਦਾ ਇੱਥੇ ਆ ਕੇ ਇੱਕ ਪੋਜ਼ਿਟਿਵ ਵਾਈਬ ਤੇ ਬਹੁਤ ਸਕੂਨ ਮਿਲਿਆ ਇੱਥੇ ਆ ਕੇ। ਤੇ ਸ਼ੀਤਲ ਵਿਜ ਸਾਡੇ ਪ੍ਰੈਜ਼ੀਡੈਂਟ ਸਾਹਿਬ ਇੱਥੋਂ ਦੇ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਬਹੁਤ ਸੋਹਣੇ ਦਰਸ਼ਨ ਹੋਏ ਤੇ ਮੈਂ ਇਹੀ ਉਮੀਦ ਕਰਦਾ ਕਿ ਜਿੱਡੀ ਆਸਥਾ ਨਾਲ, ਜਿੱਡੀ ਦਿਲੋਂ ਅਸੀਂ ਇਹ ਫਿਲਮ ਬਣਾਈ ਹੈ, ਤੇ ਓਨੀ ਹੀ ਆਸਥਾ ਨਾਲ ਤੁਸੀਂ ਸਾਰੇ ਜਾਣੇ 26 ਤਰੀਕ ਨੂੰ ਸਾਡੀ ਫਿਲਮ Chalo Bulawa Aaya Hai ਦੇਖਣ ਪਹੁੰਚਿਓ ਜੀ। Thank you very much.
ਜੈ ਮਾਤਾ ਦੀ। ਪਹਿਲੀ ਗੱਲ ਤਾਂ ਤਹਿ ਦਿਲੋਂ ਸ਼ੁਕਰੀਆ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਨੂੰ ਤੇ thank you ਸਾਨੂੰ ਇੱਥੇ ਬੁਲਾਉਣ ਲਈ ਤੇ ਇੰਨੇ ਵਧੀਆ ਦਰਸ਼ਨ ਮਾਤਾ ਦੇ ਹੋਏ ਐਂਡ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ। ਤੇ ਸਾਡੀ ਮੂਵੀ ਆ ਰਹੀ ਹੈ Chalo Bulawa Aaya Hai 26 ਸਤੰਬਰ ਨੂੰ, ਸਾਰੇ ਜ਼ਰੂਰ ਆਇਓ, ਜ਼ਰੂਰ ਦੇਖਣ ਆਇਓ ਤੇ ਸਾਨੂੰ ਦੱਸਿਓ ਵੀ ਤੁਹਾਨੂੰ ਮੂਵੀ ਕਿੱਦਾਂ ਦੀ ਲੱਗੀ।
ਜੈ ਮਾਤਾ ਦੀ। ਅਸੀਂ ਅੱਜ ਜਲੰਧਰ ਦੇ ਵਿੱਚ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ, ਬਹੁਤ ਹੀ ਪਾਵਨ ਸਥਾਨ ਮਾਤਾ ਜੀ ਦਾ, ਉੱਥੇ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ ਹਾਂ। ਸਾਡੀ ਫਿਲਮ Chalo Bulawa Aaya Hai, ਜੋ ਕਿ 26 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਧਾਰਮਿਕ ਆਸਥਾ ਨੂੰ ਲੈ ਕੇ ਤੇ ਪਰਿਵਾਰਿਕ ਰਿਸ਼ਤਿਆਂ ਨੂੰ ਲੈ ਕੇ ਫਿਲਮ ਬਣਾਈ ਗਈ ਹੈ। ਬਹੁਤ ਹੀ ਆਸਥਾ ਨਾਲ, ਬਹੁਤ ਹੀ ਸੱਚੇ ਮਨ ਨਾਲ, ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਹ ਫਿਲਮ ਬਣਾਈ ਆ। ਤੇ ਮੈਨੂੰ ਲੱਗਦਾ ਕਿ ਇਹ ਵੀ ਇੱਕ ਮਾਤਾ ਦਾ ਬੁਲਾਵਾ ਹੀ ਹੈ ਕਿ ਅਸੀਂ ਅੱਜ ਇਸ ਸਥਾਨ ਤੇ ਪਹੁੰਚੇ ਹਾਂ। ਮੈਂ ਤੇ ਮੇਰੀ ਟੀਮ ਚੋਂ ਕਈ ਜਾਣੇ ਅਸੀਂ ਪਹਿਲੀ ਵਾਰ ਸਿੱਧਪੀਠ ਸ਼ਕਤੀਪੀਠ ਜਿਹੜੇ ਦੇਵੀ ਤਲਾਬ ਮੰਦਿਰ ਅਸੀਂ ਅੱਜ ਪਹੁੰਚੇ ਹਾਂ ਆਸ਼ੀਰਵਾਦ ਲੈਣ ਮਾਤਾ ਜੀ ਦਾ। ਸੋ ਤੁਹਾਨੂੰ ਸਭ ਨੂੰ ਗੁਜ਼ਾਰਿਸ਼ ਹੈ ਕਿ 26 ਤਰੀਕ ਨੂੰ ਤੁਸੀਂ ਇਸ ਫਿਲਮ ਨੂੰ ਦੇਖੋ, ਆਪਣੇ ਨੇੜਲੇ ਸਿਨੇਮਾ ਘਰਾਂ ਵਿੱਚ ਜ਼ਰੂਰ ਪਹੁੰਚੋ। ਤੇ ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਸ਼ੁਕਰੀਆ। ਅਸੀਂ ਪਹਿਲਾਂ ਐਡਵਾਂਸ ਹੀ ਕਹਿ ਰਹੇ ਹਾਂ ਕਿਉਂਕਿ ਮੈਨੂੰ ਪਤਾ ਕਿ ਜਦੋਂ ਮਾਤਾ ਦਾ ਬੁਲਾਵਾ ਆਉਂਦਾ ਤਾਂ ਕੋਈ ਰੁਕ ਨਹੀਂ ਸਕਦਾ ਹੈਗਾ। ਸੋ ਜੈ ਮਾਤਾ ਦੀ, 26 ਤਰੀਕ ਨੂੰ Chalo Bulawa Aaya Hai। ਤੇ ਨਾਲ ਦੀ ਨਾਲ ਮੈਂ thank you ਕਰਨਾ ਚਾਹੂੰਗਾ ਜੀ ਬਹੁਤ ਬਹੁਤ ਸ਼ੀਤਲ ਵਿਜ ਜੀ ਦਾ, ਜੋ ਕਿ ਚੇਅਰਮੈਨ ਨੇ ਇਸ ਸੰਸਥਾ ਦੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਬਹੁਤ ਹੀ ਅੱਛਾ ਉਹਨਾਂ ਵੱਲੋਂ ਇੱਥੇ ਇੰਤਜ਼ਾਮ ਸੀ ਤੇ ਸਾਨੂੰ ਬਹੁਤ ਸੋਹਣੇ ਮਾਤਾ ਜੀ ਦੇ ਦਰਸ਼ਨ ਹੋਏ। So thank you so very much. ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਮੈਂ ਅਵਤਾਰ ਗਿੱਲ। ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ 26 ਸਤੰਬਰ ਨੂੰ ਸਾਡੀ ਪਿਕਚਰ ਰਿਲੀਜ਼ ਹੋ ਰਹੀ ਹੈ, Chalo Bulawa Aaya। ਔਰ ਮੈਨੂੰ ਤੇ ਵਾਕਈ ਮਾਤਾ ਦਾ ਬੁਲਾਵਾ ਆਇਆ।
ਮਾਤਾ ਨੇ ਮੈਨੂੰ ਬੁਲਾਇਆ। ਵੈਸ਼ਨੋ ਦੇਵੀ ਹੀ ਨਹੀਂ, ਜਵਾਲਾ ਜੀ, ਚਿੰਤਪੁਰਨੀ, ਨੈਣਾ ਦੇਵੀ, ਬਗਲਾ ਮੁਖੀ ਤੇ ਹੁਣ ਅੱਜ ਇੱਥੇ ਸ਼ਕਤੀਪੀਠ ਜਲੰਧਰ ਵਿੱਚ ਇੱਥੇ ਆਇਆ ਸਾਰੇ ਸਾਰੇ ਯਾਰ ਦੋਸਤਾਂ ਨਾਲ, ਟੀਮ ਨਾਲ, ਪੁਖਰਾਜ, ਪੁੰਨਿਆ, ਰਮਨ ਜੀ, ਗੁਰਜੀਤ, ਬਲਵਿੰਦਰ ਹੀਰ, ਬਾਕੀ ਪਾਇਲ, ਹੋਰ ਜਿੰਨੇ ਵੀ ਦੋਸਤ ਬੱਚੇ ਇੱਥੇ ਆਇਆ, ਬੜਾ ਚੰਗੇ ਦਰਸ਼ਨ ਹੋਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਮੇਰੇ ਦੋਸਤ ਦਾ ਧੰਨਵਾਦ ਕਰਦਾ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ। ਇਹਨਾਂ ਬਹੁਤ ਚੰਗੇ ਦਰਸ਼ਨ ਕਰਾਏ ਨੇ। ਠੰਡੀ ਠੰਡੀ ਹਵਾ 'ਚ ਮਾਤਾ ਦੇ ਦਰਸ਼ਨ ਹੋ ਗਏ ਨੇ। ਬਹੁਤ ਖੁਸ਼ੀ ਹੋ ਰਹੀ ਹੈ। ਇਹ ਸਾਰੀਆਂ ਖੁਸ਼ੀਆਂ ਲੈ ਕੇ ਮੈਂ ਮੁੰਬਈ ਚਲਾ ਜਾਵਾਂਗਾ, ਸਿਰਫ ਇਹ ਕਹਿ ਕੇ ਕਿ 26 ਸਤੰਬਰ ਨੂੰ ਤੁਸੀਂ ਸਾਰਿਆਂ ਨੇ ਥੀਏਟਰ ਜਾ ਕੇ ਚਲੋ ਬੁਲਾਵਾ ਦੇਖਣੀ ਹੈ ਤੇ ਮਾਤਾ ਦਾ ਆਸ਼ੀਰਵਾਦ ਲੈਣਾ। ਸਤਿ ਸ਼੍ਰੀ ਅਕਾਲ।
ਚਲੋ ਬੁਲਾਵਾ ਆਇਆ ਹੈ ਸਾਡੀ ਫਿਲਮ 26 ਸਪਟੈਂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਜੀ। ਤੇ ਅੱਜ ਅਸੀਂ ਦੇਵੀ ਤਲਾਬ ਮੰਦਰ, ਮੈਂ, ਪੁੰਨਿਆ, ਸਾਡੀ ਸਾਰੀ ਟੀਮ ਆਸ਼ੀਰਵਾਦ ਲੈਣ ਪਹੁੰਚੇ ਹਾਂ ਜੀ। ਸੋ ਬਹੁਤ ਜ਼ਿਆਦਾ ਇੱਥੇ ਆ ਕੇ ਇੱਕ ਪੋਜ਼ਿਟਿਵ ਵਾਈਬ ਅਤੇ ਬਹੁਤ ਸਕੂਨ ਮਿਲਿਆ ਇੱਥੇ ਆ ਕੇ। ਅਤੇ ਸ਼ੀਤਲ ਵਿਜ ਸਾਡੇ ਪ੍ਰੈਜ਼ੀਡੈਂਟ ਸਾਹਿਬ ਇੱਥੋਂ ਦੇ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਬਹੁਤ ਸੋਹਣੇ ਦਰਸ਼ਨ ਹੋਏ ਅਤੇ ਮੈਂ ਇਹੀ ਉਮੀਦ ਕਰਦਾ ਕਿ ਜਿੱਡੀ ਆਸਥਾ ਨਾਲ, ਜਿੱਡੀ ਦਿਲੋਂ ਅਸੀਂ ਇਹ ਫਿਲਮ ਬਣਾਈ ਹੈ, ਅਤੇ ਓਨੀ ਹੀ ਆਸਥਾ ਨਾਲ ਤੁਸੀਂ ਸਾਰੇ ਜਾਣੇ 26 ਤਰੀਕ ਨੂੰ ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ ਦੇਖਣ ਪਹੁੰਚਿਓ ਜੀ। Thank you very much.
ਜੈ ਮਾਤਾ ਦੀ। ਪਹਿਲੀ ਗੱਲ ਤਾਂ ਤਹਿ ਦਿਲੋਂ ਸ਼ੁਕਰੀਆ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਨੂੰ ਤੇ thank you ਸਾਨੂੰ ਇੱਥੇ ਬੁਲਾਉਣ ਲਈ ਤੇ ਇੰਨੇ ਵਧੀਆ ਦਰਸ਼ਨ ਮਾਤਾ ਦੇ ਹੋਏ ਐਂਡ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ। ਤੇ ਸਾਡੀ ਮੂਵੀ ਆ ਰਹੀ ਹੈ ਚਲੋ ਬੁਲਾਵਾ ਆਇਆ ਹੈ 26 ਸਤੰਬਰ ਨੂੰ, ਸਾਰੇ ਜ਼ਰੂਰ ਆਇਓ, ਜ਼ਰੂਰ ਦੇਖਣ ਆਇਓ ਤੇ ਸਾਨੂੰ ਦੱਸਿਓ ਵੀ ਤੁਹਾਨੂੰ ਮੂਵੀ ਕਿੱਦਾਂ ਦੀ ਲੱਗੀ।
ਜੈ ਮਾਤਾ ਦੀ। ਅਸੀਂ ਅੱਜ ਜਲੰਧਰ ਦੇ ਵਿੱਚ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ, ਬਹੁਤ ਹੀ ਪਾਵਨ ਸਥਾਨ ਮਾਤਾ ਜੀ ਦਾ, ਉੱਥੇ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ ਹਾਂ। ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ, ਜੋ ਕਿ 26 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਧਾਰਮਿਕ ਆਸਥਾ ਨੂੰ ਲੈ ਕੇ ਤੇ ਪਰਿਵਾਰਿਕ ਰਿਸ਼ਤਿਆਂ ਨੂੰ ਲੈ ਕੇ ਫਿਲਮ ਬਣਾਈ ਗਈ ਹੈ। ਬਹੁਤ ਹੀ ਆਸਥਾ ਨਾਲ, ਬਹੁਤ ਹੀ ਸੱਚੇ ਮਨ ਨਾਲ, ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਹ ਫਿਲਮ ਬਣਾਈ ਆ। ਤੇ ਮੈਨੂੰ ਲੱਗਦਾ ਕਿ ਇਹ ਵੀ ਇੱਕ ਮਾਤਾ ਦਾ ਬੁਲਾਵਾ ਹੀ ਹੈ ਕਿ ਅਸੀਂ ਅੱਜ ਇਸ ਸਥਾਨ ਤੇ ਪਹੁੰਚੇ ਹਾਂ। ਮੈਂ ਤੇ ਮੇਰੀ ਟੀਮ ਚੋਂ ਕਈ ਜਾਣੇ ਅਸੀਂ ਪਹਿਲੀ ਵਾਰ ਸਿੱਧਪੀਠ ਸ਼ਕਤੀਪੀਠ ਜਿਹੜੇ ਦੇਵੀ ਤਲਾਬ ਮੰਦਿਰ ਅਸੀਂ ਅੱਜ ਪਹੁੰਚੇ ਹਾਂ ਆਸ਼ੀਰਵਾਦ ਲੈਣ ਮਾਤਾ ਜੀ ਦਾ। ਸੋ ਤੁਹਾਨੂੰ ਸਭ ਨੂੰ ਗੁਜ਼ਾਰਿਸ਼ ਹੈ ਕਿ 26 ਤਰੀਕ ਨੂੰ ਤੁਸੀਂ ਇਸ ਫਿਲਮ ਨੂੰ ਦੇਖੋ, ਆਪਣੇ ਨੇੜਲੇ ਸਿਨੇਮਾ ਘਰਾਂ ਵਿੱਚ ਜ਼ਰੂਰ ਪਹੁੰਚੋ। ਤੇ ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਸ਼ੁਕਰੀਆ। ਅਸੀਂ ਪਹਿਲਾਂ ਐਡਵਾਂਸ ਹੀ ਕਹਿ ਰਹੇ ਹਾਂ, ਕਿਉਂਕਿ ਮੈਨੂੰ ਪਤਾ ਕਿ ਜਦੋਂ ਮਾਤਾ ਦਾ ਬੁਲਾਵਾ ਆਉਂਦਾ ਤਾਂ ਕੋਈ ਰੁਕ ਨਹੀਂ ਸਕਦਾ ਹੈਗਾ। ਸੋ ਜੈ ਮਾਤਾ ਦੀ, 26 ਤਰੀਕ ਨੂੰ ਚਲੋ ਬੁਲਾਵਾ ਆਇਆ ਹੈ।
ਤੇ ਨਾਲ ਦੀ ਨਾਲ ਮੈਂ thank you ਕਰਨਾ ਚਾਹੂੰਗਾ ਜੀ ਬਹੁਤ ਬਹੁਤ ਸ਼ੀਤਲ ਵਿਜ ਜੀ ਦਾ, ਜੋ ਕਿ ਚੇਅਰਮੈਨ ਨੇ ਇਸ ਸੰਸਥਾ ਦੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਬਹੁਤ ਹੀ ਅੱਛਾ ਉਹਨਾਂ ਵੱਲੋਂ ਇੱਥੇ ਇੰਤਜ਼ਾਮ ਸੀ ਤੇ ਸਾਨੂੰ ਬਹੁਤ ਸੋਹਣੇ ਮਾਤਾ ਜੀ ਦੇ ਦਰਸ਼ਨ ਹੋਏ। So thank you so very much. ਜੈ ਮਾਤਾ ਦੀ।
ਸਤਿ ਸ੍ਰੀ ਅਕਾਲ, ਜੈ ਮਾਤਾ ਦੀ। ਮੈਂ ਅਵਤਾਰ ਗਿੱਲ। ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ 26 ਸਤੰਬਰ ਨੂੰ ਸਾਡੀ ਪਿਕਚਰ ਰਿਲੀਜ਼ ਹੋ ਰਹੀ ਹੈ, ਚਲੋ ਬੁਲਾਵਾ ਆਇਆ। ਔਰ ਮੈਨੂੰ ਤੇ ਵਾਕਈ ਮਾਤਾ ਦਾ ਬੁਲਾਵਾ ਆਇਆ। ਮਾਤਾ ਨੇ ਮੈਨੂੰ ਬੁਲਾਇਆ। ਵੈਸ਼ਨੋ ਦੇਵੀ ਹੀ ਨਹੀਂ, ਜਵਾਲਾ ਜੀ, ਚਿੰਤਪੁਰਨੀ, ਨੈਣਾ ਦੇਵੀ, ਬਗਲਾ ਮੁਖੀ ਤੇ ਹੁਣ ਅੱਜ ਇੱਥੇ ਸ਼ਕਤੀਪੀਠ ਜਲੰਧਰ ਵਿੱਚ ਇੱਥੇ ਆਇਆ ਸਾਰੇ ਸਾਰੇ ਯਾਰ ਦੋਸਤਾਂ ਨਾਲ, ਟੀਮ ਨਾਲ, ਪੁਖਰਾਜ, ਪੁੰਨਿਆ, ਰਮਨ ਜੀ, ਗੁਰਜੀਤ, ਬਲਵਿੰਦਰ ਹੀਰ, ਬਾਕੀ ਪਾਇਲ ਔਰ ਜਿੰਨੇ ਵੀ ਦੋਸਤ ਬੱਚੇ ਇੱਥੇ ਆਇਆ, ਬੜਾ ਚੰਗੇ ਦਰਸ਼ਨ ਹੋਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਮੇਰੇ ਦੋਸਤ ਦਾ ਧੰਨਵਾਦ ਕਰਦਾ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ। ਇਹਨਾਂ ਬਹੁਤ ਚੰਗੇ ਦਰਸ਼ਨ ਕਰਾਏ ਨੇ। ਠੰਡੀ ਠੰਡੀ ਹਵਾ 'ਚ ਮਾਤਾ ਦੇ ਦਰਸ਼ਨ ਹੋ ਗਏ ਨੇ। ਬਹੁਤ ਖੁਸ਼ੀ ਹੋ ਰਹੀ ਹੈ। ਇਹ ਸਾਰੀਆਂ ਖੁਸ਼ੀਆਂ ਲੈ ਕੇ ਮੈਂ ਮੁੰਬਈ ਚਲਾ ਜਾਵਾਂਗਾ, ਸਿਰਫ ਇਹ ਕਹਿ ਕੇ ਕਿ 26 ਸਤੰਬਰ ਨੂੰ ਤੁਸੀਂ ਸਾਰਿਆਂ ਨੇ ਥੀਏਟਰ ਜਾ ਕੇ ਚਲੋ ਬੁਲਾਵਾ ਆਇਆ ਦੇਖਣੀ ਹੈ ਤੇ ਮਾਤਾ ਦਾ ਆਸ਼ੀਰਵਾਦ ਲੈਣਾ। ਸਤਿ ਸ਼੍ਰੀ ਅਕਾਲ।
Chalo Bulawa Aaya Hai ਸਾਡੀ ਫਿਲਮ 26 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਜੀ। ਤੇ ਅੱਜ ਅਸੀਂ ਦੇਵੀ ਤਲਾਬ ਮੰਦਰ, ਮੈਂ, ਪੁੰਨਿਆ, ਸਾਡੀ ਸਾਰੀ ਟੀਮ ਆਸ਼ੀਰਵਾਦ ਲੈਣ ਪਹੁੰਚੇ ਹਾਂ ਜੀ। ਸੋ ਬਹੁਤ ਜ਼ਿਆਦਾ ਇੱਥੇ ਆ ਕੇ ਇੱਕ ਪੋਜ਼ਿਟਿਵ ਵਾਈਬ ਤੇ ਬਹੁਤ ਸਕੂਨ ਮਿਲਿਆ ਇੱਥੇ ਆ ਕੇ। ਤੇ ਸ਼ੀਤਲ ਵਿਜ ਸਾਡੇ ਪ੍ਰੈਜ਼ੀਡੈਂਟ ਸਾਹਿਬ ਇੱਥੋਂ ਦੇ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਬਹੁਤ ਸੋਹਣੇ ਦਰਸ਼ਨ ਹੋਏ ਤੇ ਮੈਂ ਇਹੀ ਉਮੀਦ ਕਰਦਾ ਕਿ ਜਿੱਡੀ ਆਸਥਾ ਨਾਲ, ਜਿੱਡੀ ਦਿਲੋਂ ਅਸੀਂ ਇਹ ਫਿਲਮ ਬਣਾਈ ਹੈ, ਤੇ ਓਨੀ ਹੀ ਆਸਥਾ ਨਾਲ ਤੁਸੀਂ ਸਾਰੇ ਜਾਣੇ 26 ਤਰੀਕ ਨੂੰ ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ ਦੇਖਣ ਪਹੁੰਚਿਓ ਜੀ। Thank you very much.
ਜੈ ਮਾਤਾ ਦੀ। ਪਹਿਲੀ ਗੱਲ ਤਾਂ ਤਹਿ ਦਿਲੋਂ ਸ਼ੁਕਰੀਆ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਨੂੰ ਤੇ thank you ਸਾਨੂੰ ਇੱਥੇ ਬੁਲਾਉਣ ਲਈ ਤੇ ਇੰਨੇ ਵਧੀਆ ਦਰਸ਼ਨ ਮਾਤਾ ਦੇ ਹੋਏ ਐਂਡ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ। ਤੇ ਸਾਡੀ ਮੂਵੀ ਆ ਰਹੀ ਹੈ ਚਲੋ ਬੁਲਾਵਾ ਆਇਆ ਹੈ 26 ਸਤੰਬਰ ਨੂੰ, ਸਾਰੇ ਜ਼ਰੂਰ ਆਇਓ, ਜ਼ਰੂਰ ਦੇਖਣ ਆਇਓ ਤੇ ਸਾਨੂੰ ਦੱਸਿਓ ਵੀ ਤੁਹਾਨੂੰ ਮੂਵੀ ਕਿੱਦਾਂ ਦੀ ਲੱਗੀ।
ਜੈ ਮਾਤਾ ਦੀ। ਅਸੀਂ ਅੱਜ ਜਲੰਧਰ ਦੇ ਵਿੱਚ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ, ਬਹੁਤ ਹੀ ਪਾਵਨ ਸਥਾਨ ਮਾਤਾ ਜੀ ਦਾ, ਉੱਥੇ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ ਹਾਂ। ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ, ਜੋ ਕਿ 26 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ।
ਧਾਰਮਿਕ ਆਸਥਾ ਨੂੰ ਲੈ ਕੇ ਤੇ ਪਰਿਵਾਰਿਕ ਰਿਸ਼ਤਿਆਂ ਨੂੰ ਲੈ ਕੇ ਫਿਲਮ ਬਣਾਈ ਗਈ ਹੈ। ਬਹੁਤ ਹੀ ਆਸਥਾ ਨਾਲ, ਬਹੁਤ ਹੀ ਸੱਚੇ ਮਨ ਨਾਲ, ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਹ ਫਿਲਮ ਬਣਾਈ ਆ। ਤੇ ਮੈਨੂੰ ਲੱਗਦਾ ਕਿ ਇਹ ਵੀ ਇੱਕ ਮਾਤਾ ਦਾ ਬੁਲਾਵਾ ਹੀ ਹੈ ਕਿ ਅਸੀਂ ਅੱਜ ਇਸ ਸਥਾਨ ਤੇ ਪਹੁੰਚੇ ਹਾਂ। ਮੈਂ ਤੇ ਮੇਰੀ ਟੀਮ ਚੋਂ ਕਈ ਜਾਣੇ ਅਸੀਂ ਪਹਿਲੀ ਵਾਰ ਸਿੱਧਪੀਠ ਸ਼ਕਤੀਪੀਠ ਜਿਹੜੇ ਦੇਵੀ ਤਲਾਬ ਮੰਦਿਰ ਅਸੀਂ ਅੱਜ ਪਹੁੰਚੇ ਹਾਂ ਆਸ਼ੀਰਵਾਦ ਲੈਣ ਮਾਤਾ ਜੀ ਦਾ। ਸੋ ਤੁਹਾਨੂੰ ਸਭ ਨੂੰ ਗੁਜ਼ਾਰਿਸ਼ ਹੈ ਕਿ 26 ਤਰੀਕ ਨੂੰ ਤੁਸੀਂ ਇਸ ਫਿਲਮ ਨੂੰ ਦੇਖੋ, ਆਪਣੇ ਨੇੜਲੇ ਸਿਨੇਮਾ ਘਰਾਂ ਵਿੱਚ ਜ਼ਰੂਰ ਪਹੁੰਚੋ। ਤੇ ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਸ਼ੁਕਰੀਆ। ਅਸੀਂ ਪਹਿਲਾਂ ਐਡਵਾਂਸ ਹੀ ਕਹਿ ਰਹੇ ਹਾਂ ਕਿਉਂਕਿ ਮੈਨੂੰ ਪਤਾ ਕਿ ਜਦੋਂ ਮਾਤਾ ਦਾ ਬੁਲਾਵਾ ਆਉਂਦਾ ਤਾਂ ਕੋਈ ਰੁਕ ਨਹੀਂ ਸਕਦਾ ਹੈਗਾ। ਸੋ ਜੈ ਮਾਤਾ ਦੀ, 26 ਤਰੀਕ ਨੂੰ ਚਲੋ ਬੁਲਾਵਾ ਆਇਆ ਹੈ। ਤੇ ਨਾਲ ਦੀ ਨਾਲ ਮੈਂ thank you ਕਰਨਾ ਚਾਹੂੰਗਾ ਜੀ ਬਹੁਤ ਬਹੁਤ ਸ਼ੀਤਲ ਵਿਜ ਜੀ ਦਾ, ਜੋ ਕਿ ਚੇਅਰਮੈਨ ਨੇ ਇਸ ਸੰਸਥਾ ਦੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਬਹੁਤ ਹੀ ਅੱਛਾ ਉਹਨਾਂ ਵੱਲੋਂ ਇੱਥੇ ਇੰਤਜ਼ਾਮ ਸੀ ਤੇ ਸਾਨੂੰ ਬਹੁਤ ਸੋਹਣੇ ਮਾਤਾ ਜੀ ਦੇ ਦਰਸ਼ਨ ਹੋਏ। So thank you so very much. ਜੈ ਮਾਤਾ ਦੀ।
ਸਤਿ ਸ੍ਰੀ ਅਕਾਲ, ਜੈ ਮਾਤਾ ਦੀ। ਮੈਂ ਅਵਤਾਰ ਗਿੱਲ। ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ 26 ਸਤੰਬਰ ਨੂੰ ਸਾਡੀ ਪਿਕਚਰ ਰਿਲੀਜ਼ ਹੋ ਰਹੀ ਹੈ, ਚਲੋ ਬੁਲਾਵਾ ਆਇਆ। ਔਰ ਮੈਨੂੰ ਤੇ ਵਾਕਈ ਮਾਤਾ ਦਾ ਬੁਲਾਵਾ ਆਇਆ। ਮਾਤਾ ਨੇ ਮੈਨੂੰ ਬੁਲਾਇਆ। ਵੈਸ਼ਨੋ ਦੇਵੀ ਹੀ ਨਹੀਂ, ਜਵਾਲਾ ਜੀ, ਚਿੰਤਪੁਰਨੀ, ਨੈਣਾ ਦੇਵੀ, ਬਗਲਾ ਮੁਖੀ ਤੇ ਹੁਣ ਅੱਜ ਇੱਥੇ ਸ਼ਕਤੀਪੀਠ ਜਲੰਧਰ ਵਿੱਚ ਇੱਥੇ ਆਇਆ ਸਾਰੇ ਸਾਰੇ ਯਾਰ ਦੋਸਤਾਂ ਨਾਲ, ਟੀਮ ਨਾਲ, ਪੁਖਰਾਜ, ਪੁੰਨਿਆ, ਰਮਨ ਜੀ, ਗੁਰਜੀਤ, ਬਲਵਿੰਦਰ ਹੀਰ, ਬਾਕੀ ਪਾਇਲ, ਹੋਰ ਜਿੰਨੇ ਵੀ ਦੋਸਤ ਬੱਚੇ ਇੱਥੇ ਆਇਆ, ਬੜਾ ਚੰਗੇ ਦਰਸ਼ਨ ਹੋਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਮੇਰੇ ਦੋਸਤ ਦਾ ਧੰਨਵਾਦ ਕਰਦਾ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ। ਇਹਨਾਂ ਬਹੁਤ ਚੰਗੇ ਦਰਸ਼ਨ ਕਰਾਏ ਨੇ। ਠੰਡੀ ਠੰਡੀ ਹਵਾ 'ਚ ਮਾਤਾ ਦੇ ਦਰਸ਼ਨ ਹੋ ਗਏ ਨੇ। ਬਹੁਤ ਖੁਸ਼ੀ ਹੋ ਰਹੀ ਹੈ। ਇਹ ਸਾਰੀਆਂ ਖੁਸ਼ੀਆਂ ਲੈ ਕੇ ਮੈਂ ਮੁੰਬਈ ਚਲਾ ਜਾਵਾਂਗਾ, ਸਿਰਫ ਇਹ ਕਹਿ ਕੇ ਕਿ 26 ਸਤੰਬਰ ਨੂੰ ਤੁਸੀਂ ਸਾਰਿਆਂ ਨੇ ਥੀਏਟਰ ਜਾ ਕੇ ਚਲੋ ਬੁਲਾਵਾ ਆਇਆ ਦੇਖਣੀ ਹੈ ਤੇ ਮਾਤਾ ਦਾ ਆਸ਼ੀਰਵਾਦ ਲੈਣਾ। ਸਤਿ ਸ਼੍ਰੀ ਅਕਾਲ।